ਕੀ ਲੋੜ ਪੈ ਗਈ ਸੀਗੀ ਨਵੀਂ ਪਾਰਟੀ ਦਾ ਆਗਾਜ਼ ਕਰਨ ਦੀ?
ਪੋਲੀਟੀਸ਼ੀਅਨਸ ਨੇ, ਉਹਨਾਂ ਕੋਲੇ ਹੱਲ ਹੈ ਨਹੀਂਗਾ, ਤੇ ਤਾਂ ਹੀ ਇੱਕ ਜਿਨ੍ਹਾਂ ਨੇ ਵਾਕਈ ਕੌਮ ਦੀ ਖਾਤਰ ਜੇਲ੍ਹ ਕੱਟੀ ਹੈ, ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਦੇ ਜਨੂੰਨ ਹੈ ਮਨ ਦੇ ਅੰਦਰ, ਇੱਕ ਜਜ਼ਬਾ ਹੈ ਕੌਮ ਦੇ ਪ੍ਰਤੀ, ਤਾਂ ਇਹੋ ਜਿਹੇ ਲੋਕਾਂ ਨੂੰ ਅੱਗੇ ਲਿਆਉਣਾ ਚਾਹੀਦਾ ਹੈ।
2 ਸਾਲ ਹੋ ਗਏ ਨੇ, NSA ਹੁਣ ਹਟੇਗੀ ਜਾਂ ਨਹੀਂ?
ਜੋ ਉਹਨਾਂ ਦੀ ਹਾਈ ਕੋਰਟ ਦੇ ਵਿੱਚ ਫਾਈਨਲ ਹੀਅਰਿੰਗ ਹੈ, ਉਹਨਾਂ ਦੀ ਰਿਹਾਈ ਦੇ ਉੱਪਰ ਸੁਣਵਾਈ ਚੱਲ ਰਹੀ ਹੈ ਜੀ, ਤੇ ਉਮੀਦ ਹੈ ਬੜੀ ਛੇਤੀ ਰਿਹਾਅ ਹੋਣਗੇ। ਇਸ ਸਮੇਂ ਜੋ ਬੜੀ ਲੋੜ ਹੈ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਆਗੂ ਦੀ ਕੌਮ ਨੂੰ, ਜੋ ਇਸ ਸਮੇਂ ਕਾਲੇ ਪਾਣੀ ਦੀ ਜੇਲ੍ਹ ਹੈ, ਉਹ ਕੱਟ ਰਹੇ ਨੇ ਅਸਾਮ ਦੇ ਵਿੱਚ।
ਜਿੱਥੇ ਇਹ ਕਿਹਾ ਜਾ ਰਿਹਾ ਕਿ ਜਦ ਗੁਰਪ੍ਰੀਤ ਸਿੰਘ ਹੈਰੋਇਨ ਦਾ ਕਤਲ ਹੁੰਦਾ ਹੈ ਤਾਂ ਕਹਿੰਦੇ ਕਿ UAPA ਜਿਹੜੀ ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਲਾ ਦਿੱਤੀ ਗਈ ਹੈ, ਤਾਂ ਇਹ ਸੱਚ ਆ?
ਇੱਕ ਦੇਖਿਆ ਜਾਵੇ ਤਾਂ ਉਸ ਪਰਚੇ ਦੇ ਵਿੱਚ ਜੋ ਕਤਲਕਾਂਡ ਹੈ ਜੀ, ਉਸ ਦੇ ਵਿੱਚ ਆਪਣਾ 302 ਧਾਰਾ ਵੀ ਲੱਗੀ ਹੋਈ ਹੈ, ਜਿਸ ਦੀ ਸਜ਼ਾ UAPA ਨਾਲੋਂ ਜ਼ਿਆਦਾ ਹੈ, ਪਰ UAPA ਦਾ ਹਊਆ ਬੜਾ ਵੱਡਾ ਹੈ। ਇਸ ਸੰਮੇਲਨ ਤੋਂ 4 ਦਿਨ ਪਹਿਲਾਂ UAPA ਲਾਈ ਜਾਂਦੀ ਹੈ, ਤਾਂ ਕਿਤੇ ਨਾ ਕਿਤੇ ਉਸ ਦਾ ਕਾਰਨ ਇਹ ਹੈ ਵੀ ਕੌਮ ਦੇ ਵਿੱਚ ਦੁਵਿਧਾ ਪੈਦਾ ਹੋਵੇ, ਲੋਕ ਡਰ ਜਾਣ ਤੇ ਇਸ ਸੰਮੇਲਨ 'ਚ ਨਾ ਪਹੁੰਚਣ। ਮੈਂ ਕਹੂੰਗਾ ਅਸਲੀ ਪੰਜਾਬ ਦੇ ਬਸ਼ਿੰਦਿਆਂ ਦੀ ਪਾਰਟੀ ਇਹ ਹੈ, ਜਿਨ੍ਹਾਂ ਨੇ ਵਾਕਈ ਇਸ ਸਮੇਂ ਪੰਜਾਬ ਦੀ ਖਾਤਰ ਜਿਹੜੇ ਸੰਘਰਸ਼ ਕਰ ਰਹੇ ਨੇ, ਉਹਨਾਂ ਸੰਘਰਸ਼ੀ ਯੋਧਿਆਂ ਦੀ ਪਾਰਟੀ ਹੈ ਜੀ।
ਸ਼੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੇ ਹੋਏ ਆ, 40 ਮੁਕਤਿਆਂ ਦੀ ਧਰਤੀ। ਅੱਜ ਜੇ ਅਸੀਂ ਗੱਲ ਕਰੀਏ ਤਾਂ ਅੱਜ ਭਾਈ ਮਹਾ ਸਿੰਘ ਜੀ ਦੀ ਅਗਵਾਈ ਦੇ ਵਿੱਚ ਉਹ 40 ਸਿੰਘਾਂ ਨੇ ਗੁਰੂ ਸਾਹਿਬ ਜੀ ਦੇ ਨਾਲ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦੀਆਂ ਪਾਈਆਂ ਸੀ ਤੇ ਅੱਜ ਇਸ ਪਾਵਨ ਧਰਤੀ ਤੇ ਹੀ ਨਵੀਂ ਪਾਰਟੀ ਦਾ ਆਗਾਜ਼ ਹੋਣ ਜਾ ਰਿਹਾ। ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ, ਭਰਾ ਤੇ ਮਾਤਾ ਜੀ ਪਹੁੰਚੇ ਨੇ। MP ਨਾਲ ਹੀ ਜੇ ਤੁਹਾਨੂੰ ਦੱਸਣਾ ਚਾਹੀਏ, ਸਰਬਜੀਤ ਸਿੰਘ ਕਹਿੰਦੇ ਪੰਥ ਬਚਾਓ, ਤਾਂ ਇਹ ਨਾਅਰੇ ਦੇ ਨਾਲ ਅੱਜ ਖਾਸ ਤੌਰ ਤੇ ਪਾਰਟੀ ਦਾ ਆਗਾਜ਼ ਹੋਵੇਗਾ। ਪਰ ਅੰਮ੍ਰਿਤਪਾਲ ਸਿੰਘ ਜੀ ਤੇ ਜਿੱਥੇ NSA ਲੱਗੀ ਹੋਈ ਸੀ, ਜਿਨ੍ਹਾਂ ਦਾ ਸਹਾਰਾ ਜਿਸ ਕਹਿ ਸਕਦੇ ਆ ਕਿ ਵਕੀਲ ਦੇ ਤੌਰ ਤੇ ਦੇਖਦੇ ਸੀ, ਤਾਂ ਉਹ ਇਮਾਨ ਸਿੰਘ ਖਾਰਾ ਜੀ ਹੀ ਦੇਖਦੇ ਸੀ। ਗੱਲਬਾਤ ਕਰਾਂਗੇ, 2 ਸਾਲ ਹੋ ਗਏ ਨੇ, NSA ਹੁਣ ਹਟੇਗੀ ਜਾਂ ਨਹੀਂ? ਔਰ ਇੱਕ ਹਿਸਾਬ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਤੇ UAPA ਜਿਹੜੀ ਉਹ ਲੱਗ ਗਈ। ਸਾਰੀ ਹੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਇੱਕ ਸੁਨੇਹਾ ਚੈਨਲ ਤੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਮਾਨ ਸਿੰਘ ਜੀ, ਪਹਿਲਾਂ ਤਾਂ ਅਸੀਂ ਇਹੀ ਜਾਣਨਾ ਚਾਹੁੰਦੇ, ਅੰਮ੍ਰਿਤਪਾਲ ਸਿੰਘ ਜੀ ਕਿਸ ਹਾਲਤ 'ਚ ਨੇ, ਕਿੱਦਾਂ ਠੀਕ ਠਾਕ ਨੇ ਉਹ?
ਨਹੀਂ, ਦੇਖੋ ਜੀ, ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਰੇ ਸਾਥੀ ਚੜ੍ਹਦੀ ਕਲਾ ਵਿੱਚ ਨੇ ਜੀ। ਜੋ ਬੜੀ ਛੇਤੀ ਕੱਲ੍ਹ ਦੀ ਤਰੀਕ ਹੈ ਜੀ, 15 ਤਰੀਕ ਹੈ ਜੀ, ਤੇ ਜਦੋਂ ਉਹ ਸਾਰੇ ਰਿਹਾਅ ਹੋਣ, ਮਤਲਬ ਕਿ ਜੋ ਉਹਨਾਂ ਦੀ ਹਾਈ ਕੋਰਟ ਦੇ ਵਿੱਚ ਫਾਈਨਲ ਹੀਅਰਿੰਗ ਹੈ, ਉਹਨਾਂ ਦੀ ਰਿਹਾਈ ਦੇ ਉੱਪਰ ਸੁਣਵਾਈ ਚੱਲ ਰਹੀ ਹੈ ਜੀ, ਤੇ ਉਮੀਦ ਹੈ ਬੜੀ ਛੇਤੀ ਰਿਹਾਅ ਹੋਣਗੇ, ਜਿਹੜੇ ਕੌਮ ਦੇ ਸਨਮੁਖ ਪਹੁੰਚਣਗੇ ਤੇ ਉਸ ਤੋਂ ਬਾਅਦ ਜੋ ਚੜ੍ਹਦੀ ਕਲਾ ਹੋਵੇਗੀ। ਇਸ ਸਮੇਂ ਜੋ ਬੜੀ ਲੋੜ ਹੈ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਆਗੂ ਦੀ ਕੌਮ ਨੂੰ, ਜੋ ਇਸ ਸਮੇਂ ਕਾਲੇ ਪਾਣੀ ਦੀ ਜੇਲ੍ਹ ਹੈ, ਉਹ ਕੱਟ ਰਹੇ ਨੇ ਅਸਾਮ ਦੇ ਵਿੱਚ, ਤਾਂ ਬੜੇ ਜ਼ਿਆਦਾ ਲੋੜੀਂਦੇ ਨੇ। ਤਾਂ ਮੈਂ ਸਮਝਦਾ ਇੱਕ ਬੜਾ ਇਤਿਹਾਸਕ ਦਿਨ ਹੈ ਅੱਜ, ਜਦੋਂ ਆਪਾਂ ਇੱਥੇ ਸਾਰੇ ਇਕੱਤਰ ਹੋ ਰਹੇ ਹਾਂ ਇਸ ਪੰਜਾਬ ਬਚਾਓ ਪੰਥ ਬਚਾਓ ਜੋ ਸੰਮੇਲਨ ਦੇ ਵਿੱਚ, ਤੇ ਬੜਾ ਜ਼ਿਆਦਾ ਧੰਨਵਾਦ ਆ ਸਾਰਿਆਂ ਦਾ ਜੀ।
ਜਿੱਥੇ ਇਹ ਕਿਹਾ ਜਾ ਰਿਹਾ ਕਿ ਜੋ ਗੁਰਪ੍ਰੀਤ ਸਿੰਘ ਹੈਰੋਇਨ ਦਾ ਕਤਲ ਹੁੰਦਾ ਆ ਤਾਂ ਕਹਿੰਦੇ ਕਿ UAPA ਜਿਹੜੀ ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਲਾ ਦਿੱਤੀ ਗਈ ਹੈ, ਤਾਂ ਇਹ ਸੱਚ ਆ ਕਿ ਕਿਉਂ ਜਿਹੜੇ ਕਿ ਇਹ ਲੱਗੀ ਹੈਗੀ ਆ?
ਨਹੀਂ ਜੀ, ਦੇਖੋ, ਜਿਹੜੀ ਇੱਕ ਦੇਖਿਆ ਜਾਵੇ ਤਾਂ ਉਸ ਪਰਚੇ ਦੇ ਵਿੱਚ ਜੋ ਕਤਲਕਾਂਡ ਹੈ ਜੀ, ਉਸ ਦੇ ਵਿੱਚ ਆਪਣਾ 302 ਧਾਰਾ ਵੀ ਲੱਗੀ ਹੋਈ ਹੈ, ਜਿਸ ਦੀ ਸਜ਼ਾ UAPA ਨਾਲੋਂ ਜ਼ਿਆਦਾ ਹੈ, ਪਰ UAPA ਦਾ ਹਊਆ ਬੜਾ ਵੱਡਾ ਹੈ, ਇੱਕ ਨਾਂ ਬੜਾ ਵੱਡਾ ਹੈ ਵੀ ਜੋ ਕੌਮ ਦਹਿਲ ਜਾਂਦੀ ਹੈ ਵੀ ਜਿਹੜੇ ਬੰਦੇ ਤੇ UAPA ਲੱਗ ਗਈ ਤੇ ਉਹਨੇ ਬਾਹਰ ਨਹੀਂ ਆਉਣਾ। ਤਾਂ ਇਹ ਸੰਮੇਲਨ ਤੋਂ 4 ਦਿਨ ਪਹਿਲਾਂ UAPA ਲਾਈ ਜਾਂਦੀ ਹੈ, ਤਾਂ ਕਿਤੇ ਨਾ ਕਿਤੇ ਉਸ ਦਾ ਕਾਰਨ ਇਹ ਹੈ ਵੀ ਕੌਮ ਦੇ ਵਿੱਚ ਦੁਵਿਧਾ ਪੈਦਾ ਹੋਵੇ, ਲੋਕ ਡਰ ਜਾਣ ਤੇ ਇਸ ਸੰਮੇਲਨ 'ਚ ਨਾ ਪਹੁੰਚਣ। ਤਾਂ ਉਹ ਇੱਕ ਪੋਲੀਟੀਕਲ ਸਟੰਟ ਹੈ ਜੀ, ਹੋਰ ਕੁਝ ਨਹੀਂ।
ਕੱਲ੍ਹ ਦੀ ਤਰੀਕ ਤੋਂ ਬਾਅਦ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਜੀ ਹੁਣ ਜਿਹੜੇ ਕਿ ਬਾਹਰ ਆਉਣਗੇ, ਉਹ ਜਿਸ ਤਰੀਕੇ ਦੇ ਨਾਲ ਪਾਰਟੀ ਦਾ ਆਗਾਜ਼ ਹੋ ਰਿਹਾ, ਉਹ ਵੀ ਇਸ ਦੀ ਵਾਗਡੋਰ ਨੂੰ ਸਾਂਭਣਗੇ?
ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਜੋ ਭਾਈ ਅੰਮ੍ਰਿਤਪਾਲ ਸਿੰਘ ਜੀ ਪ੍ਰਧਾਨ ਨੇ, ਸਾਰੇ ਉਹਨਾਂ ਦੀ ਅਗਵਾਈ ਥੱਲੇ ਚੱਲੇ ਆ ਤੇ ਉਮੀਦ ਹੈ ਬੜੀ ਛੇਤੀ ਹੋ ਕੇ ਹੁਣ ਵੀ ਵਾਗਡੋਰ ਜੋ ਉਹਨਾਂ ਦੇ ਹੱਥਾਂ ਦੇ ਵਿੱਚ ਹੀ ਹੈ, ਹੈ ਨਾ ਜੀ, ਤੇ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਦੇ ਦਿਸ਼ਾ ਨਿਰਦੇਸ਼ ਹੋਣਗੇ ਤੇ ਉਵੇਂ ਹੀ ਚੱਲਾਂਗੇ ਜੀ।
ਇੱਕ ਸਵਾਲ ਮਨ ਦੇ ਵਿੱਚ ਬੜੇ ਸਮੇਂ ਤੋਂ ਆ ਰਿਹਾ ਸੀ ਕਿ ਜਦੋਂ ਸਿਮਰਨਜੀਤ ਸਿੰਘ ਮਾਨ ਜੇਲ੍ਹ ਦੇ ਵਿੱਚ ਸੀ ਤਾਂ MP ਬਣਾ ਕੇ ਲੋਕਾਂ ਨੇ ਬਾਹਰ ਕੱਢਿਆ ਸੀ, ਪਰ ਇੱਥੇ ਜੇਲ੍ਹ ਦੇ ਵਿੱਚ MP ਬਣਾਏ ਅੰਮ੍ਰਿਤਪਾਲ ਸਿੰਘ ਜੀ ਨੂੰ ਕਿਉਂ ਜਿਹੜੀ ਕਿ ਬਾਹਰ ਨਹੀਂ ਲਿਆਂਦਾ ਜਾ ਰਿਹਾ ਸੀ?
ਨਹੀਂ, ਦੇਖੋ ਜੀ, ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ MP ਬਣ ਕੇ ਬਾਹਰ ਨਿਕਲੇ ਸੀ ਤਾਂ ਉਹ ਕਾਫੀ ਸਾਲਾਂ ਬਾਅਦ ਨਿਕਲੇ ਸੀ। ਐਂ ਨਹੀਂ ਸੀ ਵੀ 1989 ਦੇ ਵਿੱਚ ਹੀ ਬਾਹਰ ਆ ਗਏ ਸੀ। ਉਹਨਾਂ ਨੂੰ ਕਾਫੀ ਸਾਲ ਲੱਗੇ ਸੀ, ਮਹੀਨਿਆਂ ਬੱਧੀ ਕੰਮ ਸੀ ਉਹ, ਤੇ ਉਸ ਤੋਂ ਬਾਅਦ ਨਿਕਲੇ ਸੀ, ਕਿਉਂਕਿ ਇੱਕ ਸਿਆਸੀ ਪ੍ਰਕਿਰਿਆ ਹੁੰਦੀ ਹੈ, ਕਾਨੂੰਨੀ ਪ੍ਰਕਿਰਿਆ ਹੁੰਦੀ ਹੈ, ਤਾਂ ਉਹਦਾ ਹੱਲ ਫਿਰ ਹੌਲੀ ਹੌਲੀ ਹੁੰਦਾ ਹੁੰਦਾ ਹੈ। ਤੇ ਮੈਨੂੰ ਲੱਗਦਾ ਵੀ ਛੇਤੀ ਆਪਣੀ ਇਸ ਗੱਲ ਦਾ ਵੀ ਹੱਲ ਹੋਵੇਗਾ ਜੀ।
ਕੀ ਲੋੜ ਪੈ ਗਈ ਸੀਗੀ ਨਵੀਂ ਪਾਰਟੀ ਦਾ ਆਗਾਜ਼ ਕਰਨ ਦੇ ਲਈ?
ਦੇਖੋ ਜੀ, ਜਿੰਨੇ ਇਸ ਸਮੇਂ ਕੌਮ ਦੇ ਜਿਹੜੇ ਮੁੱਦੇ ਦਰਪੇਸ਼ ਆ ਰਹੇ ਨੇ, ਜਿੰਨੀਆਂ ਸਮੱਸਿਆਵਾਂ ਨੇ, ਤਾਂ ਉੱਥੋਂ ਦੇਖ ਕੇ ਇਹੀ ਲੱਗਦਾ ਵੀ ਜਿਹੜੇ ਇਸ ਸਮੇਂ ਮੌਜੂਦਾ ਸਿਆਸੀਦਾਨ, ਪੋਲੀਟੀਸ਼ੀਅਨਸ ਨੇ, ਉਹਨਾਂ ਕੋਲੇ ਹੱਲ ਹੈ ਨਹੀਂਗਾ। ਤੇ ਤਾਂ ਹੀ ਇੱਕ ਜਿਨ੍ਹਾਂ ਨੇ ਵਾਕਈ ਕੌਮ ਦੀ ਖਾਤਰ ਜੇਲ੍ਹ ਕੱਟੀ ਹੈ, ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਦੇ ਜਨੂੰਨ ਹੈ ਮਨ ਦੇ ਅੰਦਰ, ਇੱਕ ਜਜ਼ਬਾ ਹੈ ਕੌਮ ਦੇ ਪ੍ਰਤੀ, ਤਾਂ ਇਹੋ ਜਿਹੇ ਲੋਕਾਂ ਨੂੰ ਅੱਗੇ ਲਿਆਉਣਾ ਚਾਹੀਦਾ ਜੀ।
ਕਿਹੜੇ ਮੁੱਦਿਆਂ ਨੂੰ ਲੈ ਕੇ ਹੀ ਜਿਹੜਾ ਕਿ ਅੱਗੇ ਫਿਰ ਪਾਰਟੀ ਕੰਮ?
ਨਹੀਂ, ਦੇਖੋ ਜੀ, ਮੁੱਦਾ ਇੱਕੋ ਹੀ ਹੈ, ਪੰਜਾਬ ਦੀ ਬਿਹਤਰੀ, ਪੰਜਾਬ ਦੀ ਡਿਵੈਲਪਮੈਂਟ, ਚਾਹੇ ਉਹ ਚੰਡੀਗੜ੍ਹ ਦਾ ਮੁੱਦਾ ਹੋਵੇ, ਜਿਵੇਂ ਫੁੱਲਾਂ ਵਿੱਚੋਂ ਫੁੱਲ ਗੁਲਾਬ ਦਾ, ਚੰਡੀਗੜ੍ਹ ਸ਼ਹਿਰ ਪੰਜਾਬ ਦਾ, ਚਾਹੇ ਸਾਡੇ ਦਰਿਆਵਾਂ ਦਾ ਇਸ਼ੂ ਹੋਵੇ, ਚਾਹੇ ਸਾਡੇ ਡੈਮ ਦਾ ਹੋਵੇ, ਚਾਹੇ ਸਾਡੇ ਜਿਹੜੇ ਪੰਜਾਬੀ ਬੋਲਦੇ ਜਿਹੜੇ ਪਿੰਡ ਨੇ, ਇਲਾਕੇ ਨੇ, ਇਸ ਸਮੇਂ ਹਰਿਆਣੇ, ਰਾਜਸਥਾਨ ਦੇ ਵਿੱਚ ਨੇ, ਉਹਨਾਂ ਦੀ ਸਮੱਸਿਆ ਦਾ ਗੱਲ ਹੋਵੇ, ਸਾਡੀ MSP ਦੀ ਗੱਲ ਹੋਵੇ, DAP ਦੀ ਗੱਲ ਹੋਵੇ, ਕੋਈ ਵੀ ਮਸਲਾ ਹੋਵੇ, ਸਾਡੇ ਬਾਰਡਰ ਖੋਲ੍ਹਣ ਦੀ ਮਸਲਾ ਹੋਵੇ, ਜਿਹੜੇ ਜਿਹੜੇ ਮਸਲੇ ਤੇ ਇਸ ਸਮੇਂ ਪੰਜਾਬ ਰੁਲਦਾ ਫਿਰਦਾ ਹੈ, ਤਾਂ ਪੰਜਾਬ ਨੂੰ ਬਚਾਉਣ ਦਾ ਮੇਨ ਇਸ਼ੂ ਹੈ, ਉਦੂੰ ਵੱਡਾ ਕੋਈ ਇਸ਼ੂ ਨਹੀਂ ਜੀ।
ਜੀ, ਬਹੁਤ ਧੰਨਵਾਦ ਜੀ। ਜਾਂਦੇ ਜਾਂਦੇ ਕੋਈ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਇਹੋ ਹੈ ਜੀ, ਵੱਧ ਤੋਂ ਵੱਧ ਆਪਾਂ ਇਸ ਸਿਆਸੀ ਧਿਰ ਦੇ ਨਾਲ ਜੁੜੀਏ, ਵੱਧ ਤੋਂ ਵੱਧ ਇਕੱਠ ਕਰੀਏ। ਇਹ ਸਾਰੇ ਮੈਂ ਕਹੂੰਗਾ ਅਸਲੀ ਪੰਜਾਬ ਦੇ ਬਸ਼ਿੰਦਿਆਂ ਦੀ ਪਾਰਟੀ ਇਹ ਹੈ ਜੀ, ਜਿਨ੍ਹਾਂ ਨੇ ਵਾਕਈ ਇਸ ਸਮੇਂ ਪੰਜਾਬ ਦੀ ਖਾਤਰ ਜਿਹੜੇ ਸੰਘਰਸ਼ ਕਰ ਰਹੇ ਨੇ, ਉਹਨਾਂ ਸੰਘਰਸ਼ੀ ਯੋਧਿਆਂ ਦੀ ਪਾਰਟੀ ਹੈ ਜੀ। 21ਵੀਂ ਸਦੀ ਦੇ ਜਿਹੜੇ ਨੌਜਵਾਨ ਨੇ, ਤੁਸੀਂ ਦੇਖ ਲਓ, ਆ ਜਿੰਨੇ ਪੋਸਟਰ ਲੱਗੇ ਨੇ ਇੱਥੇ, ਕਿਸੇ ਨੌਜਵਾਨ ਦੀ ਉਮਰ ਕੋਈ 30 35 ਤੋਂ ਵੱਧ ਨਹੀਂ ਹੋਣੀ। ਤਾਂ ਇਹ ਨੌਜਵਾਨਾਂ ਦੀ ਪਾਰਟੀ ਹੈ। ਕੋਈ ਸਾਨੂੰ ਦਿੱਲੀ ਤੋਂ ਚੱਲਣ ਵਾਲੀ ਪਾਰਟੀ ਜਾਣ ਦੀ ਲੋੜ ਨਹੀਂ, ਸਾਨੂੰ ਸਾਡੀ ਇਸ ਨੌਜਵਾਨ ਪਾਰਟੀ ਚ ਆਉਣਾ ਚਾਹੀਦਾ ਜੀ।
ਪਰ ਅਸਲ 'ਚ ਇਹ ਹਰ ਕੋਈ ਕਹਿੰਦਾ ਕਿ ਜਦੋਂ ਸਿਆਸੀ ਧਿਰ ਬਣ ਜਾਂਦੀ ਹੈ, ਸੱਤਾ 'ਚ ਆ ਜਾਂਦੇ ਆ, ਤਾਂ ਫਿਰ ਜਿਹੜੇ ਮੁੱਦਿਆਂ ਨੂੰ ਲੈ ਕੇ ਅਮਲ 'ਚ ਕਹਿ ਸਕਦੇ ਲੜਨਾ ਹੁੰਦਾ, ਤਾਂ ਉਹ ਮੁੱਦੇ ਹੀ ਕਿਤੇ ਸਾਈਡ ਤੇ ਹੋ ਜਾਂਦੇ।
ਨਹੀਂ, ਦੇਖੋ ਜੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੀ ਸੱਤਾਧਾਰੀ ਧਿਰ ਬਣੇ ਸੀ, ਸੱਤਾ 'ਚ ਆਏ ਸੀ, ਕਦੇ ਉਹ ਨਹੀਂ ਮੁਨਕਰ ਹੋਏ। ਹੈ ਨਾ, ਤਾਂ ਆਪਾਂ ਕਹੀਏ ਵੀ ਜਿਹਨੇ ਵਾਕਈ ਕੌਮ ਦੇ ਜਿਹਦੇ ਮਨ 'ਚ ਜਨੂੰਨ ਹੋਵੇ ਨਾ ਜੀ, ਉਹ ਨਹੀਂ ਦਿੱਲੀ ਵੱਲ ਮੂੰਹ ਕਰਦੇ ਹੁੰਦੇ। ਉਹਨਾਂ ਦਾ ਮੂੰਹ ਹਮੇਸ਼ਾ ਅਨੰਦਪੁਰ ਸਾਹਿਬ ਵੱਲ ਹੁੰਦਾ ਤੇ ਦਿੱਲੀ ਵੱਲ ਪਿੱਠ ਹੁੰਦੀ ਹੈ ਜੀ। ਤੇ ਇਹ ਚੀਜ਼ ਹੁੰਦੀ ਹੈ, ਇਹ ਆਪਾਂ ਨੂੰ ਮਨ ਦੇ ਵਿੱਚ ਉਲਝਾ ਲਿਆਉਣ ਦੀ ਲੋੜ ਨਹੀਂ ਤੇ ਆਪਾਂ ਨੂੰ ਡਟ ਕੇ ਇਸ ਪਾਰਟੀ ਨਾਲ ਖਲੋਣ ਦੀ ਲੋੜ ਹੈ ਜੀ।
ਜੀ, ਬਹੁਤ ਧੰਨਵਾਦ ਜੀ। ਸੋ ਅੱਜ ਜਿੱਥੇ, ਬਿਲਕੁਲ, ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਜਿੱਥੇ ਨਵੀਂ ਪਾਰਟੀ ਦਾ ਆਗਾਜ਼ ਹੋ ਰਿਹਾ, ਕਹਿੰਦੇ ਪੰਜਾਬ ਨੂੰ ਬਚਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੈ, ਤਾਂ ਇਸੇ ਹੀ ਮੁੱਦਿਆਂ ਤੇ ਜਿਹੜੀ ਕਿ ਅੱਜ ਪਾਰਟੀ ਆਗਾਜ਼ ਹੋ ਰਹੀ ਹੈ, ਤਾਂ ਇਦਾਂ ਹੀ ਲੜ ਕੇ ਅੱਗੇ ਪੰਜਾਬ ਨੂੰ ਬਚਾਵਾਂਗੇ, ਕਿਉਂਕਿ ਕਹਿੰਦੇ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤਾਂ ਉਸ ਗੁਰਾਂ ਦੇ ਨਾਂ ਤੇ ਵਸਣ ਦੇ ਪੰਜਾਬ ਨੂੰ ਫਿਰ ਸੁਰਜੀਤ ਕੀਤਾ ਜਾਏਗਾ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਧੰਨਵਾਦ।